ਅੰਮ੍ਰਿਤਸਰ ਦੇ ਪਿੰਡ ਮੂਧਲ ਬਲਾਕ ਵੇਰਕਾ ਵਿੱਚ ਮਸੀਹੀ ਪਰਿਵਾਰ ਦੇ ਬਜ਼ੁਰਗ ਨੂੰ ਦ.ਫ਼.ਨਾ.ਉ.ਣ ਨੂੰ ਲੈ ਕੇ ਪਿੰਡ ਦੇ ਲੋਕਾਂ ਦੇ ਵੱਲੋਂ ਹੋਇਆ ਵਿ*ਵਾ*ਦ। ਜੀ ਹਾਂ, ਦੱਸ ਦਈਏ ਕਿ ਅੱਜ ਮੈਡਮ ਸਾਕਸ਼ੀ ਸਿਨਹਾ, ਡਿਪਟੀ ਕਮਿਸ਼ਨਰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਮੈਂਬਰ ਸੁਭਾਸ਼ ਖੋਬਾ ਦੀ ਅਗਵਾਈ ਵਿੱਚ ਪਿੰਡ ਮੂਧਲ ਵਿਖੇ ਮਸੀਹੀ ਭਾਈਚਾਰੇ ਲਈ ਕਬਰਿਸਤਾਨ ਲਈ ਜਗ੍ਹਾ ਦੀ ਨਿਸ਼ਾਨਦੇਹੀ ਕਰਵਾਉਣ ਲਈ ਮੰਗ ਪੱਤਰ ਸੌਂਪਿਆ ਗਿਆ। ਉੱਥੇ ਹੀ ਤਾਂ ਜੋ ਭਵਿੱਖ ਵਿੱਚ ਕਦੀ ਵੀ ਅਜਿਹੀ ਘਟਨਾ ਨਾ ਵਾਪਰੇ ਜੋ ਮਸੀਹੀ ਪਰਿਵਾਰਾਂ ਨੂੰ ਆਪਣੇ ਸਨੇਹੀਆਂ ਨੂੰ ਮੌਤ ਤੋਂ ਬਾਅਦ ਦ.ਫ਼.ਨਾ.ਉ.ਣ ਵਿੱਚ ਮੁਸ਼ਕਲਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਪਾਸਟਰ ਸਤਨਾਮ, ਸੁਰਿੰਦਰਪਾਲ ਸਹੋਤਾ ਅਤੇ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸਨ। ਕੀ ਕਿਹਾ, ਤੁਸੀਂ ਵੀ ਸੁਣੋ।
ਪਾਸਟਰ ਸਤਨਾਮ ਹੈ, ਅਸੀਂ ਮੂਧਲ ਦੇ ਰਹਿਣ ਵਾਲੇ ਹਾਂ। ਸਾਨੂੰ 32 ਸਾਲ ਹੋ ਚੱਲੇ ਮੂਧਲ ਦੇ ਵਿੱਚ ਰਹਿੰਦਿਆਂ ਨੂੰ। ਅਸੀਂ ਮੂਧਲ ਦੇ ਪੱਕੇ ਵਸਨੀਕ ਹਾਂ ਕਿ ਸਾਨੂੰ ਮੁਸ਼ਕਲ ਆਏਗੀ ਦਬਾਉਣ ਦੀ। ਤੇ ਜਿਸ ਦਿਨ ਸਾਡੇ ਬਜ਼ੁਰਗ ਜੀ ਦੀ ਮੌਤ ਹੋਈ ਤੇ ਜਦ ਅਸੀਂ ਉਸ ਦਫਨਾਉਣ ਵਾਸਤੇ ਕਬਰ ਨੂੰ ਪੁੱਟ ਰਹੇ ਸੀ ਤੇ ਬਹੁਤ ਸਾਰੇ ਲੋਕਾਂ ਨੇ ਆਣ ਕੇ ਉਸ ਜਗ੍ਹਾ ਤੇ ਵਿਰੋਧ ਕੀਤਾ, ਮਨਾ ਕੀਤਾ ਕਿ ਤੁਹਾਨੂੰ ਲਾਸ਼ ਦਬਾਉਣ ਨਹੀਂ ਦਿੱਤੀ ਜਾਏਗੀ। ਔਰ 3 ਘੰਟੇ ਇਸ ਤਰ੍ਹਾਂ ਬੀਤ ਗਏ ਕਿ ਨਹੀਂ ਜੀ, ਕੋਈ ਨਹੀਂ, ਇੱਕ ਵਾਰੀ ਦਬਾ ਲੈਣ ਦਿਓ। ਉਹ ਕੁਛ ਨਹੀਂ ਮੰਨੇ ਉਸ ਜਗ੍ਹਾ ਤੇ ਮੁੜ ਕੇ। ਔਰ ਜੋ ਸਾਡੇ ਔਰ ਡਾਕਟਰ ਸਾਹਿਬ ਸੁਭਾਸ਼ ਜੀ ਉਸ ਜਗ੍ਹਾ ਤੇ ਪਹੁੰਚੇ ਔਰ ਸਰਕਾਰੀ ਅਧਿਕਾਰੀ ਕੁਛ ਲੋਕ ਉਸ ਜਗ੍ਹਾ ਤੇ ਪਹੁੰਚੇ, ਜਿਨ੍ਹਾਂ ਨੇ ਆਣ ਕੇ ਮਦਦ ਕੀਤੀ ਔਰ ਉਹਦੇ ਕਾਰਨ ਅਸੀਂ ਇਸ ਬਾਡੀ ਨੂੰ ਦਬਾ ਸਕੇ। ਔਰ ਮੈਂ ਕਹਿਣਾ ਚਾਹੁੰਦਾ ਕਿ ਅੱਗੇ ਵੀ ਸਾਡਾ ਮਸੀਹ ਭਾਈਚਾਰਾ ਜੋ ਸਾਥ ਦੇਵੇ ਤੇ ਕਿਸੇ ਵੀ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਨੂੰ ਕਿਸੇ ਦੀ ਮੁਸ਼ਕਲ ਨਾ ਆ ਸਕੇ।
ਮੇਰਾ ਨਾਮ ਸੁਰਿੰਦਰ ਸਹੋਤਾ ਹੈ ਜੀ। ਅੱਜ ਦਾ ਜਿਹੜਾ ਮਸਲਾ ਹੈ, ਤੁਹਾਨੂੰ ਡਾਕਟਰ ਸੁਭਾਸ਼ ਥੋਬਾ ਜੀ ਨੇ ਬਿਹਤਰ ਤਰੀਕੇ ਦੇ ਨਾਲ ਦੱਸ ਦਿੱਤਾ ਹੈ। ਸੋ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਪ੍ਰਸ਼ਾਸਨ ਦੇ ਅੱਗੇ ਵੀ ਔਰ ਆਪਣੇ ਭਾਈਚਾਰੇ ਦੇ ਅੱਗੇ ਵੀ ਕਿ ਇਹ ਜਿਹੜਾ ਸਮਾਂ ਹੈ, ਸਾਨੂੰ ਇਕੱਠੇ ਹੋਣ ਦਾ ਸਮਾਂ ਹੈ, ਅਸੀਂ ਇਕੱਠੇ ਹੋਈਏ, ਕਿਉਂਕਿ ਇਹ ਇਕੱਲੇ ਮੂਧਲ ਪਿੰਡ ਦਾ ਮਸਲਾ ਨਹੀਂ ਹੈ, ਇਹ ਹਰੇਕ ਪਿੰਡ ਦਾ, ਹਰੇਕ ਸ਼ਹਿਰ ਦਾ ਮਸਲਾ ਹੈ। ਪੰਜਾਬ ਦੇ ਵਿੱਚ ਦਿਨ ਬਾ ਦਿਨ ਜਿਹੜਾ ਹੈ ਉਹ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਪ੍ਰਚਾਰ ਵੱਧ ਰਿਹਾ ਹੈ ਔਰ ਮਸੀਹ ਲੋਕਾਂ ਦੀ ਗਿਣਤੀ ਵੱਧ ਰਹੀ ਹੈ। ਪਰ ਜਿੱਥੇ ਗਿਣਤੀ ਵੱਧ ਰਹੀ ਹੈ, ਉੱਥੇ ਚਿੰਤਾ ਦਾ ਵਿਸ਼ਾ ਵੀ ਵੱਧ ਰਿਹਾ ਹੈ ਕਿ ਵੋਟਾਂ ਦੇ ਵੇਲੇ ਤਾਂ ਸਾਨੂੰ ਸਰਕਾਰਾਂ ਇਸਤੇਮਾਲ ਕਰਦੀਆਂ ਨੇ, ਪਰ ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਸਾਡੇ ਹੱਕਾਂ ਦੇ ਵਾਰੀ ਸਾਨੂੰ ਫਿਰ ਧਰਨੇ ਪ੍ਰਦਰਸ਼ਨ ਕਰਕੇ ਜਾਂ ਫਿਰ ਇੱਦਾਂ ਮੰਗ ਪੱਤਰ ਦੇ ਕੇ ਹੀ ਆਪਣੇ ਜਿਹੜੇ ਆ ਉਹ ਹੱਕ ਲਏ ਜਾਂਦੇ ਨੇ। ਸੋ ਬੀਤੇ ਦਿਨੀਂ ਜਿਹੜਾ ਮਾਮਲਾ ਹੋਇਆ ਸੀ, ਬੜਾ ਨਿੰਦਨੀय ਸੀ ਔਰ ਉੱਥੇ ਵੀ ਜਿਹੜੇ ਆ ਉਹ ਥੋਬਾ ਸਾਹਿਬ ਦੀ ਦਖਲਅੰਦਾਜ਼ੀ ਦੇ ਕਾਰਨ ਜਿਹੜਾ ਹੈ ਉਹ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਡੀ ਜਿੱਤ ਹੋਈ ਹੈ ਭਾਈਚਾਰੇ ਦੀ। ਅਸੀਂ ਜਿਹੜਾ ਆਪਣੇ ਬਜ਼ੁਰਗ ਨੂੰ ਉੱਥੇ ਦਫਨਾਇਆ ਹੈ, ਪਰ ਭਵਿੱਖ ਦੇ ਵਿੱਚ, ਕਿਉਂਕਿ ਮੌਤ ਇੱਕ ਸੱਚਾਈ ਹੈ, ਭਵਿੱਖ 'ਚ ਕਦੀ ਇਹੋ ਜਿਹੀ ਫੇਰ ਸਾਨੂੰ ਘਟਨਾ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਔਰ ਮੈਂ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਕਿ ਇਕੱਠੇ ਹੋਈਏ ਔਰ ਅੱਜ ਪਿੰਡ ਮੂਧਲ ਦਾ ਸਾਥ ਦਈਏ, ਤਾਂ ਜੋ ਅੱਗੇ ਤੋਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਜਿਹੜਾ ਅਨਸਰ ਹੈ, ਜਿਹੜਾ ਕਿ ਇੱਕ ਲਾਸ਼ ਦੀ ਬੇਅਦਬੀ ਕਰਦਾ ਹੈ, ਉਹ ਕੋਈ ਵੀ ਜਿਹੜਾ ਵਾ ਉਹ ਸਿਰ ਚੁੱਕਣ ਦੀ ਕੋਸ਼ਿਸ਼ ਨਾ ਕਰੇ। ਤਾਂ ਜੋ ਮੈਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਪੰਜਾਬ ਸਰਕਾਰ ਦੇ ਅੱਗੇ, ਮਾਨ ਸਾਹਿਬ ਦੇ ਅੱਗੇ, ਕਿ ਮਾਨ ਸਾਹਿਬ, ਮਸੀਹ ਭਾਈਚਾਰਾ ਸ਼ਾਂਤੀ ਪਸੰਦ ਆ ਤੇ ਸਾਨੂੰ ਬਾਈਬਲ ਦਾ ਵੀ ਸੰਦੇਸ਼ ਆ ਕਿ ਅਸੀਂ ਸ਼ਾਂਤੀ ਹੀ ਬਣਾਈ ਰੱਖਣੀ ਚਾਹੁੰਦੇ ਆ, ਪਰ ਜੇਕਰ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜੇਗਾ ਤਾਂ ਅਸੀਂ ਸੰਘਰਸ਼ ਕਰਨਾ ਵੀ ਜਾਣਦੇ ਹਾਂ।
ਜੀ, ਮੇਰਾ ਨਾਮ ਹੈ ਸੁਭਾਸ਼ ਮਸੀਹ ਥੋਬਾ, ਸਾਬਕਾ ਮੈਂਬਰ ਮਿਨੋਰਟੀ ਕਮਿਸ਼ਨ। ਦੇਖੋ, ਜਿਹੜਾ ਅੱਜ ਦਾ ਮਾਮਲਾ ਵਾ, ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮਿਲੇ ਆ। ਪਿਛਲੇ ਦਿਨਾਂ ਦੇ ਵਿੱਚ ਜੋ ਪਿੰਡ ਮੋਧਲ ਦੇ ਵਿੱਚ ਈਸਾਈ ਭਾਈਚਾਰੇ ਦੀ ਇੱਕ ਜੋ ਡੈਥ ਹੋ ਗਈ ਸੀ, ਉਹਦੀ ਬਾਡੀ ਨੂੰ ਲੈ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਵਾ 3 ਘੰਟੇ ਬਹੁਤ ਜ਼ਿਆਦਾ ਉਹਨਾਂ ਨੇ ਉਸ ਬਾਡੀ ਨੂੰ ਜਿਹੜਾ ਸੀਗਾ ਦਫਨਾਉਣ ਤੋਂ ਰੋਕਿਆ ਸੀਗਾ। ਔਰ ਉਸੇ ਟਾਈਮ ਜਿਹੜਾ ਵਾ ਅਸੀਂ ਪੁਲਿਸ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਉਸੇ ਟਾਈਮ ਤੇ ਜਿਹੜੇ ਸੀਗੇ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਜਿਹੜੇ ਸੀਗੇ ਮੌਕੇ ਤੇ ਪਹੁੰਚੇ ਸੀਗੇ ਔਰ ਬਾਡੀ ਨੂੰ ਤੇ ਦਫਨਾਤਾ ਸੀਗਾ। ਬਟ ਉਸ ਤੋਂ ਬਾਅਦ ਜਿਹੜੇ ਆ ਕੁਝ ਸ਼ਰਾਰਤੀ ਲੋਕ ਆ ਜਿਹੜੇ ਪਿੰਡ ਦੇ ਵਿੱਚ ਉਹ ਅਨਾਉਂਸਮੈਂਟ ਕਰਾ ਰਹੇ ਆ ਕਿ ਅੱਗੇ ਤੋਂ ਜਿਹੜੀ ਕੋਈ ਵੀ ਡੈਥ ਹੋਏਗੀ ਮਸੀਹ ਭਾਈਚਾਰੇ ਦੀ, ਤੇ ਉਸ ਨੂੰ ਜਿਹੜਾ ਵਾ ਦਫਨਾਉਣ ਨਹੀਂ ਦਿੱਤਾ ਜਾਏਗਾ। ਸੋ ਉਸੇ ਦੇ ਸਬੰਧ ਦੇ ਵਿੱਚ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਔਰ ਉਹਨਾਂ ਨੇ ਉਸੇ ਟਾਈਮ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਵਾ ਵੀ ਇਹਨੂੰ ਜਿਹੜਾ ਵਾ ਫਾਰਵਰਡ ਕਰਕੇ ਡੀਸੀ ਸਾਹਿਬ ਨੂੰ ਨੀਚੇ ਵੀ ਔਰ ਐਸਐਸਪੀ ਸਾਹਿਬ ਨੂੰ ਵੀ ਜਿਹੜਾ ਵਾ ਉਹਨਾਂ ਨੇ ਮਾਰਕ ਕੀਤੀ ਆ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਕੋਈ ਵੀ ਜਿਹੜਾ ਵਾ ਇਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਆ ਉਹਨਾਂ ਨੂੰ ਇਦਾਂ ਦਾ ਹਰਕਤ ਤੋਂ ਬਾਜ਼ ਆਉਣਾ ਚਾਹੀਦਾ।
ਲੱਗਦਾ ਕਿ ਉਹ ਜੱਦੀ ਪੁਸ਼ਤੀ ਪਿੰਡ ਦੇ ਵਿੱਚ ਰਹਿ ਰਹੇ ਸੀ ਜਾਂ ਜਗ੍ਹਾ ਦੇਣੀ ਚਾਹੀਦੀ ਪੰਚਾਇਤ ਨੂੰ ਜਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਤੁਸੀਂ ਆਹ ਤੁਹਾਡੀ ਜਗ੍ਹਾ।
ਦੇਖੋ, 150 ਦੇ ਕਰੀਬ ਪਰਿਵਾਰ ਹੈ ਜੀ ਔਰ ਉੱਥੇ ਪਹਿਲੇ ਵੀ ਜਿਹੜੀਆਂ ਨੇ ਡੈੱਡ ਬੋਡੀ ਜਿਹੜੀਆਂ ਦਫਨਾ ਰਹੇ ਨੇ। ਇਹ ਸ਼ਰਾਰਤੀ ਅਨਸਰ ਕੁਛ ਤੁਹਾਨੂੰ ਪਤਾ ਜਿਹੜੇ ਇਹਨਾਂ ਦੇ ਹੁਣ ਦਿਮਾਗ ਦੇ ਵਿੱਚ ਇੱਕ ਚੀਜ਼ ਆ ਗਈ ਆ ਕਿ ਮਸੀਹ ਭਾਈਚਾਰਾ ਦਿਨ ਪ੍ਰਤੀ ਦਿਨ ਜਿਹੜਾ ਵੱਧ ਰਿਹਾ ਵਾ ਔਰ ਕਿ ਇਹ ਲੋਕ ਜਿਹੜੇ ਆ ਕਨਵਰਟ ਹੋਏ ਆ, ਜਦ ਕਿ ਉਹਨਾਂ ਨੇ ਆਪਣੇ ਪੂਰੀ ਰੀਤੀ ਰਿਵਾਜਾਂ ਦੇ ਨਾਲ ਅਗਰ ਪ੍ਰਭੂ ਯਿਸੂ ਮਸੀਹ ਨੂੰ ਅਪਣਾਇਆ ਵਾ ਤੇ ਉਸੇ ਰੀਤੀ ਰਿਵਾਜਾਂ ਦੇ ਨਾਲ ਉਹਨਾਂ ਦਾ ਦਫਨਾਉਣ ਦਾ ਵੀ ਫਰਜ਼ ਹੈ। ਸੋ ਇਹ ਆਲਰੇਡੀ ਪਹਿਲੇ ਵੀ ਮੈਂ ਦੱਸ ਚੁੱਕਾ ਵਾਂ ਕਿ ਜਿੰਨੇ ਵੀ ਡੀਸੀ ਸਾਹਿਬਾਨ ਨੇ ਸਾਰਿਆਂ ਨੂੰ ਸਾਡੇ ਕਮਿਸ਼ਨ ਵੱਲੋਂ ਵੀ ਸਾਰਾ ਡਿਸਟ੍ਰਿਕਟ ਵਾਈਜ਼ ਸਾਰੇ ਡੀਸੀ ਸਾਹਿਬਾਨਾਂ ਨੂੰ ਲੈਟਰਾਂ ਗਈਆਂ ਹੋਣ ਔਰ ਸਰਕਾਰ ਦੀਆਂ ਹਦਾਇਤਾਂ ਨੇ ਕਿ ਜਿਸ ਜਿਸ ਜਗ੍ਹਾ, ਜਿਸ ਪਿੰਡ ਦੇ ਵਿੱਚ ਕਬਰਸਤਾਨ ਨਹੀਂ ਵੀ ਆ, ਉੱਥੇ ਜਿਹੜੇ ਆ ਪੰਚਾਇਤਾਂ ਮੁਹੱਈਆ ਕਰਵਾਉਣ ਔਰ ਕਿਸੇ ਸ਼ਹਿਰ ਦੇ ਵਿੱਚ ਕਬਰਸਤਾਨ ਨਹੀਂ ਆ ਤਾਂ ਉੱਥੇ ਜਿਹੜੀ ਡਿਊਟੀ ਆ ਉਹ ਕਾਰਪੋਰੇਸ਼ਨ ਦੀ ਬਣਦੀ ਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਵਾਂ ਔਰ ਮੈਂ ਧੰਨਵਾਦ ਕਰਦਾ ਵਾਂ ਕਿ ਜਿਹੜਾ ਇਹਨਾਂ ਸਾਰੇ ਭਾਈਚਾਰੇ ਦੇ ਨਾਲ ਮੇਰੇ ਵੀਰ ਸੋਤਾ ਸਾਹਿਬ ਖਾਸ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਇਸ ਕੇਸ ਦੇ ਵਿੱਚ ਇਹਨਾਂ ਨੇ ਵੀ ਪੇਨ ਲਈ ਆ। ਔਰ ਇਸੇ ਤਰ੍ਹਾਂ ਹੀ ਮੈਂ ਆਪਣੇ ਸਮਾਜ ਦੇ ਜਿੰਨੇ ਵੀ ਸਾਡੇ ਆਗੂ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਅਸੀਂ ਅੱਗੇ ਆਈਏ ਔਰ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦਾ ਅਸੀਂ ਜਿਹੜਾ ਵਾ ਮੂੰਹ ਤੋੜਵਾਂ ਜਵਾਬ ਦਈਏ।